ਆਮ ਆਦਮੀ ਪਾਰਟੀ ਦੀ ShukranaYatra ਦਾ ਲੁਧਿਆਣਾ ਪਹੁੰਚਣ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਵਰਕਰਾਂ ਵੱਲੋਂ ਥਾਂ-ਥਾਂ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ। ਆਪ ਦੀ ਇਹ ShukranaYatra ਅੱਜ ਸਵੇਰੇ ਪਟਿਆਲਾ ਤੋਂ ਆਪ ਦੇ ਨਵੇਂ ਪੰਜਾਬ ਪ੍ਰਧਾਨ Aman Arora ਤੇ ਉਪ ਪ੍ਰਧਾਨ ਸ਼ੈਰੀ ਕਲਸੀ ਦੀ ਅਗਵਾਈ ਵਿੱਚ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰਾਂ ਤੋਂ ਗੁਜ਼ਰਦੇ ਹੋਏ ਲੁਧਿਆਣਾ ਵਿੱਚ ਦਾਖਲ ਹੋਈ, ਜਿਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਪਾਰਟੀ ਦੇ ਵਰਕਰਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ।
ਪਰਮ ਪਿਤਾ ਪਰਮਾਤਮਾ ਦਾ ਔਰ Punjab ਦੇ ਲੋਕਾਂ ਦਾ, ਪਾਰਟੀ ਦੀ ਲੀਡਰਸ਼ਿਪ ਦਾ, ਕੇਜਰੀਵਾਲ ਸਾਹਿਬ ਹੋਣਾ, ਸਮੁੱਚੀ ਲੀਡਰਸ਼ਿਪ ਦਾ, ਮਾਨ ਸਾਹਿਬ ਹੋਣਾ ਦਾ, ਸਾਰਿਆਂ ਦਾ ਸ਼ੁਕਰਾਨਾ ਕਰਨ ਦੇ ਲਈ ਕਿ ਜਿਹਨੇ ਜਿਨ੍ਹਾਂ ਨੇ ਸਾਨੂੰ ਏਡੀ ਵੱਡੀ ਜ਼ਿੰਮੇਵਾਰੀ ਮੈਨੂੰ ਔਰ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਨੂੰ ਦਿੱਤੀ ਹੈ ਵਰਕ ਪ੍ਰੈਜ਼ੀਡੈਂਟ ਔਰ ਵਰਕਿੰਗ ਪ੍ਰੈਜ਼ੀਡੈਂਟ ਬਣਾ ਕੇ, ਉਹਦਾ ਸ਼ੁਕਰਾਨਾ ਕਰਨ ਦੇ ਲਈ ਔਰ ਜੋ ਤਿੰਨ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਜਿੱਤ ਉਹਨਾਂ ਹਲਕਿਆਂ ਦੇ ਲੋਕਾਂ ਨੇ ਪਾਰਟੀ ਨੂੰ ਬਖਸ਼ੀ ਹੈ, ਸ਼ੁਕਰਾਨਾ ਕਰਨ ਦੇ ਲਈ ਔਰ ਸਮੁੱਚੇ Punjab ਦੀ, ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਸ਼ੁਕਰਾਨਾ ਕਰਨ ਦੇ ਲਈ ਔਰ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਚੱਲੇ ਹਾਂ, ਤਾਂ ਕਿ ਇਸੇ ਤਰੀਕੇ ਦੇ ਨਾਲ ਸਾਰੇ ਰਲ ਮਿਲ ਕੇ ਆਪਾਂ Punjab ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ Punjab ਬਣਾ ਸਕੀਏ।
ਸਰ, ਰਵਨੀਤ ਸਿੰਘ ਬਿੱਟੂ ਕਿਸਾਨਾਂ ਨੂੰ ਲੈ ਕੇ ਕਹਿ ਰਹੇ ਨੇ ਕਿਸਾਨਾਂ ਨੂੰ ਲੈ ਕੇ ਕਹਿ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦਾ ਸਟੰਟ ਹੈ, ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਵਾ ਡੱਲੇਵਾਲ ਨੂੰ ਗ੍ਰਿਫਤਾਰ ਕਰਾਇਆ ਗਿਆ ਵਾ।
ਜਿਹੜਾ ਡੱਲੇਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਡੱਲੇਵਾਲ ਜੀ ਦੇ ਇਸ਼ੂ ਦੇ ਉੱਪਰ ਮੇਰੀ ਸੀਐਮ ਸਾਹਿਬ ਨਾਲ ਸਵੇਰ ਦੀ ਕਿਉਂਕਿ ਯਾਤਰਾ ਨਿਕਲੇ, ਕੋਈ ਗੱਲ ਤਾਂ ਨਹੀਂ ਹੋਈ ਹੈਗੀ, ਪਰ ਰਵਨੀਤ ਬਿੱਟੂ ਜੀ ਨੂੰ ਰਵਨੀਤ ਬਿੱਟੂ ਜੀ ਨੂੰ ਤਾਂ ਮੈਂ ਸਮਝਦਾ ਕਿ ਕਿਸਾਨੀ ਬਾਰੇ ਔਰ ਕਿਸਾਨਾਂ ਬਾਰੇ ਕੁਝ ਵੀ ਕਹਿਣ ਦਾ ਹੱਕ ਹੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਅਪਸ਼ਬਦ ਉਹ ਕਿਸਾਨ ਤੇ ਕਿਸਾਨੀ ਬਾਰੇ ਬੋਲਦੇ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ, ਸੋ ਕਿਰਪਾ ਕਰਕੇ ਉਹਦਾ ਚੁੱਪ ਦਾ ਦਾਨ ਬਖਸ਼ਣ। ਇਸ ਤਰੀਕੇ ਦੇ ਨਾਲ ਕਿਸਾਨਾਂ ਦੇ ਜ਼ਖਮਾਂ ਦੇ, ਅੱਲੇ ਜ਼ਖਮਾਂ ਦੇ ਉੱਪਰ ਉਹ ਨਮਕ ਨਾ ਛਿੜਕਣ।
ਨਗਰ ਨਿਗਮ ਚੋਣਾਂ ਦਾ ਵੀ
ਚਲੋ ਹੁਣ ਸੁਪਨੇ ਦੇਖਣਾ ਆਪਾਂ ਥੋੜ੍ਹਾ ਕਿਸੇ ਨੂੰ ਰੋਕਦੇ ਰੋਕ ਸਕਦੇ ਹਾਂ ਜੀ। ਸੁਪਨੇ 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 ਟੁੱਟ ਵੀ ਬੜੀ ਛੇਤੀ ਜਾਂਦੇ ਹੁੰਦੇ ਨੇ।
ਨਗਰ ਨਿਗਮ ਚੋਣਾਂ ਬਾਰੇ ਪੁੱਛ ਰਹੇ।
ਅਮਨ ਸਰ, ਇੱਕ ਮਿੰਟ ਯਾਰ, ਇੱਕ ਮਿੰਟ, ਹੁਣ ਥੱਲੇ ਹੋ ਜਾਓ ਸਾਰੇ।
ਨਗਰ ਨਿਗਮ ਦੀਆਂ ਚੋਣਾਂ ਨੂੰ ਜਿਹੋ ਜਿਹੀ ਜਿੱਤ ਮੈਂ ਸਮਝਦਾ ਕਿ ਤਿੰਨ ਬਾਈ ਇਲੈਕਸ਼ਨ ਦੇ ਵਿੱਚ Punjab ਦੇ ਲੋਕਾਂ ਨੇ ਬਖਸ਼ਿਆ, ਉਸੇ ਤਰ੍ਹਾਂ ਦੀ ਜਿੱਤ ਹੈ ਜਿਹੜੀ ਆਉਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਜਦੋਂ ਸਾਰੇ ਸਾਡੇ ਪਾਰਟੀ ਦੇ ਵਰਕਰਸ, ਵੋਲੰਟੀਅਰਸ ਆਮ ਲੋਕਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਲੋਕ ਜਦੋਂ ਕੰਮਾਂ ਦੇ ਉੱਪਰ ਮੋਹਰ ਲਾਉਣਗੇ ਤੇ ਵੱਡੀ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੋਊਗੀ।
ਬਾਈ ਜੀ, ਇੱਕ ਮਿੰਟ, ਹੁਣ ਇੱਥੇ ਸਨਮਾਨ ਕਰਨਾ, ਜਗ੍ਹਾ ਦੇ ਦਿਓ ਮਾੜੀ, ਪਿੱਛੇ ਪਿੱਛੇ ਹੋ ਜਾਓ। ਬਲਵਿੰਦਰ, ਥੱਲੇ ਹੋ। ਗੋਲਡੀ, ਮੈਂ
ਹਾਂ, ਕੋਈ ਗੱਲ ਨਹੀਂ, ਉਹ ਬੈਠਾਂਗੇ, ਸਾਰੇ ਵਰਕਰਸ ਵੋਲੰਟੀਅਰਸ ਨਾਲ ਬੈਠਾਂਗੇ, ਸਾਥੀਆਂ ਨਾਲ ਬੈਠਾਂਗੇ, ਕੇਜਰੀਵਾਲ ਸਾਹਿਬ ਦੇ ਡਾਇਰੈਕਸ਼ਨ ਨੇ ਜਿਹੜੀਆਂ ਉਹਨਾਂ ਨਾਲ ਬੈਠ ਕੇ ਲਵਾਂਗੇ, ਉਹਨਾਂ ਤੋਂ ਮਾਨ ਸਾਹਿਬ ਨਾਲ ਡਿਸਕਸ਼ਨ ਹੋਊਗੀ। ਸਾਰਾ ਸੰਗਠਨ ਜਿਵੇਂ ਕਹੂਗਾ ਉਸੇ ਹਿਸਾਬ ਦਾ ਫੈਸਲਾ ਜਿਹੜਾ ਆਉਣ ਵਾਲੇ ਸਮੇਂ 'ਚ ਲਿਆ ਜਾਊਗਾ।
ਤੇ ਲੱਗਦਾ ਹੈਗਾ ਜਿੱਥੇ ਜਿੱਥੇ ਕਿਤੇ ਇਹ ਨਵੇਂ ਜਿਹੜੇ ਯੂਥ ਦੇ ਕੰਮ ਚੰਗਾ ਕੰਮ, ਯੂਥ ਦੇ ਆਗੂ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ ਜਿਸ
ਹਾਂਜੀ, ਡੈਫੀਨੇਟਲੀ ਜਿਹੜਾ ਬੰਦਾ ਕੰਮ ਕਰਦਾ ਉਹਦਾ ਕੰਮ ਅਣਗੌਲਿਆ ਨਹੀਂ ਰਹੂਗਾ, ਉਹਦੇ ਕੰਮ ਨੂੰ ਰੈਕੋਗਨੀਸ਼ਨ ਮਿਲੂਗੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤਕੜੇ ਹੋ ਕੇ Punjab ਔਰ ਪਾਰਟੀ ਦੇ ਲਈ ਕੰਮ ਕਰਦੇ ਰਹੋ।
ਕਿਸ ਤਰ੍ਹਾਂ ਦਾ ਲੋਕਾਂ ਦਾ ਅੱਜ ਭਰ ਹੁੰਗਾਰਾ ਮਿਲ ਰਿਹਾ?
ਤੁਹਾਡੇ ਸਾਹਮਣੇ ਜੀ ਇੰਨਾ ਪਿਆਰ ਮਿਲ ਰਿਹਾ ਪੂਰੇ Punjab ਦੇ ਵਿੱਚੋਂ, ਹੋਰ ਮੈਂ ਕੀ ਮੰਗ ਸਕਦਾ।
ਮੈਂ ਆਪਣੀ ਪਾਰਟੀ ਦਾ ਰਿਣੀ ਆ ਜੀ, ਜਿਹਨੇ ਮੈਨੂੰ ਇੰਨਾ ਨਿਮਾਣੇ ਨੂੰ ਇੰਨਾ ਮਾਣ ਸਤਿਕਾਰ ਬਖਸ਼ਿਆ ਔਰ ਆਪਣੇ ਵੱਲੋਂ ਪੂਰੀ ਮਿਹਨਤ ਕਰਕੇ ਪਾਰਟੀ ਜਿਹੜੀ ਆ ਦੁਬਾਰਾ ਬੁਲੰਦੀਆਂ ਤੇ, ਇਹ ਨਹੀਂ ਇਕੱਲੇ Punjab ਦੇ ਵਿੱਚ, ਸਾਰੇ ਦੇਸ਼ ਦੇ ਵਿੱਚ ਪਾਰਟੀ ਬੁਲੰਦੀਆਂ ਤੇ ਲੈ ਕੇ ਜਾਊ। ਮੈਂ ਕਿਹਾ ਜੀ ਆਪਾਂ ਤੇ ਇੱਕ ਸੌ ਸਤਾਰਾਂ ਤੱਕ ਦਾ ਟੀਚਾ ਜਿਹੜਾ ਉੱਥੋਂ ਤੱਕ ਪਹੁੰਚਣਾ, ਅੱਗੇ ਨਾਲੋਂ ਵੱਧ ਹੀ ਰਹੇ ਆ, ਘੱਟ ਨਹੀਂ ਰਹੇ। ਪਰ ਵਿਰੋਧੀ ਜਿਹੜੇ ਨੇ ਉਹ ਬੋਲਣੋਂ ਹਟਦੇ ਨਹੀਂ ਸੀ। ਅਸੀਂ ਕਿਹਾ ਸੀ ਅਸੀਂ ਨਹੀਂ ਬੋਲਣਾ, ਸਾਡੇ ਕੰਮ ਬੋਲਣਗੇ। ਅੱਜ ਲੋਕ ਆਪ ਬੋਲ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਚੜ੍ਹਦੀ ਕਲਾ ਹੋ ਰਹੀ ਆ, ਉਹਦੇ ਵਾਸਤੇ ਲੋਕਾਂ ਦੇ ਜਿਹੜੇ ਕੰਮ ਕੀਤੇ ਨੇ, ਕਿਉਂਕਿ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਸੀ ਪਹਿਲਾਂ ਉਹ ਪੂਰੇ ਨਹੀਂ ਸੀ ਹੁੰਦੇ, ਪਰ ਇਸ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਨੇ ਮੌਕਾ ਦਿੱਤਾ, ਆਸਤੇ ਆਸਤੇ ਸਾਰੇ ਵਾਅਦੇ ਪੂਰੇ ਕਰ ਰਿਹਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।